ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਟੌਪ ਬਰੀਡ ਬਾਈ ਹੀਫਰ ਵਹਿੜਾਂ ਨੇ, ਇੱਕ ਬਾਈ ਕੋਲੇ ਗੱਬਣ ਗਾਂ ਗੀ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਸਭ?
ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਡਾਕਟਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਸਹਿਣਾ, ਛੰਨਾ ਤੇ ਭਦੌੜ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 6283579218।
ਠੀਕ ਹੈ ਬਾਈ।
4 ਤਰੀਕ ਆ, ਪਹਿਲਾ ਮਹੀਨਾ 2026।
2026।
ਹਾਂਜੀ ਬਾਈ।
ਠੀਕ ਹੈ ਬਾਈ। ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਟੌਪ ਕਲਾਸ, ਕਿੰਨੀ ਉਮਰ ਹੈ ਇਹਦੀ?
ਬਾਈ ਸਾਲ ਸਾਲ ਦੀਆਂ ਹੋਣਗੀਆਂ ਦੋਨੇ।
ਓਕੇ।
ਤੇ ਦੋਨੇ ਹੀ ਖੀਰੀਆਂ, ਚਾਰ ਚਾਰ ਥਣ, ਕਿਸੇ ਦੇ ਫੁੱਟ ਸੰਗ।
ਓਕੇ।
ਹਾਂ, ਕੁਛ ਨਹੀਂ ਪਤਾ ਬਾਈ, ਰਿਕਾਰਡ ਰਿਕੂਡ ਡੱਕਾ ਨਹੀਂ ਪਤਾ ਆਪਾਂ ਨੂੰ।
ਸੀਮਨ ਦੀ ਡਿਟੇਲ ਪਤਾ?
ਆਪਣੀ ਖਰੀਦਾ ਹੁੰਦਾ ਮਾਲ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ ਬਾਈ। ਝੋਲੀ ਕਿਵੇਂ ਆ?
ਝੋਲੀ ਚਾਰ ਚਾਰ ਥਾਣਾ, ਡਰਦੀ ਬਹੁਤ ਆ ਇਹ, ਉਹ ਕੁਛ ਨਹੀਂ ਕਹਿੰਦੀ, ਤੂੰ ਦੇਖ ਲੈ, ਦੇਖ ਲੈ ਗੌਰ।
ਦਿਖਾ ਦੇ ਮਾੜੀ ਝੋਲੀ। ਝੋਲੀ ਬਾਈ ਕਹਿੰਦਾ ਚਾਰ ਥਣਾਂ ਦੀ ਵੈਸੇ ਫੁੱਲ ਗਾਰੰਟੀ ਹੋ।
ਹਾਂ ਨਾ ਮੈਥੋਂ ਡਰਦੀ ਆ ਇਹ।
ਕਿਆ ਬਾਤ ਹੈ, ਝੋਲੀ ਚੰਗੀ ਆ ਹਨਾ, ਜਾਨ ਵਾਲੀ ਆ ਵੱਛੀ, ਪ੍ਰਿੰਟ ਵਾਲੀ ਆ।
ਹੂੰ
ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ।
ਹੂੰ ਹੂੰ
ਪੁੜਾ ਪੁੜਾ ਬੜਾ ਚੰਗਾ ਹਨਾ ਕਰਮਾਂ ਵਾਲੀ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ।
ਹਾਂ ਹਾਂ ਇਹ ਤਲਿਆਰੇ ਨਾਲ ਡਾਕਟਰ ਜਮੀ ਨਹੀਂ ਤੁਰਦੀ, ਲੈ ਖੜ ਗਈ ਲੈ, ਇਹ ਨਾ ਤੂੰ ਇੱਧਰ ਨੂੰ ਤੁਰ ਪੂ, ਅੰਦਰ ਨੂੰ, ਅੰਦਰ ਨੂੰ ਤੁਰ ਪੂਗੀ ਇੱਧਰ ਨੂੰ
ਲੈ ਥੋੜੀ ਜਗਦੀ ਆ ਹਨਾ।
ਬਸ। ਹਾਂ, ਇਹਨੂੰ ਆਇਆ ਵੀ ਨਾਲ ਦੀਆਂ ਪਸ਼ੂ ਕਿੱਥੇ ਆ ਦੇ।
ਬਰੀਡ ਫੁੱਲ ਆ ਕਿ ਨਹੀਂ?
ਹਾਂ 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 ਡਾਕਟਰ ਨਹੀਂ।
ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਹੂੰ
ਪੁੜਾ ਬੜਾ ਦੇਖ, ਦੱਸਦੀ ਆ ਵੱਛੀ ਕਿ ਨਹੀਂ ਬਈ?
ਹੂੰ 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 ਹਾਂ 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 ਡਾਕਟਰ,
ਕਿਆ ਬਾਤ ਆ ਬਾਈ, ਫੁੱਲ ਬਰੀਡ ਬੱਚਾ, ਦੰਦੋਂ ਬਾਈ ਕਹਿੰਦਾ ਜਮਾ ਖੀਰੀ, ਚਾਰ ਥਣ ਹੋਣਗੇ।
ਹਾਂ ਦੇ ਇਹਦੀ ਔਲ ਕਰਦੀ ਹੈ ਥੋੜੀ ਜਿਹੀ, ਤਲਿਆਰੇ ਦੀ ਔਲ ਕਰਦੀ, ਜਮੀ ਨਹੀਂ ਤੁਰਦੀ ਲੈ, ਇਹਨਾਂ ਦੇ ਨਾਲ ਲੱਗ ਲੱਗ ਖੜੀ ਜਾਊ ਬਸ।
ਲੈ ਹਾਂ, ਤਲਿਆਰੀ ਦੀ ਮੰਨਦੀ ਆ, ਤਲਿਆਰੇ ਦੀ ਮੰਨਦੀ ਆ।
ਲੈ
ਥੋੜਾ ਡਰਦੀ ਆ।
ਡਰਦੀ ਆ, ਮੂੰਹੋਂ ਖੀਰੀ ਆ ਡਾਕਟਰ।
ਠੀਕ ਆ।
ਹਾਂ, ਇਹ ਉਹ ਅਸਲ ਮੇ ਕੱਲ ਹੀਟ ਚ ਵੀ ਸੀ ਵੱਛੀ ਇਹ, ਮੰਨ ਕੇ ਚੱਲ ਹਜੇ 1.5 ਮਹੀਨਾ ਕੋਈ ਬੰਦਾ ਸਾਂਭ ਲੇ।
ਹਜੇ ਤਾਂ ਮੰਨ ਕੇ ਚੱਲ ਮਹੀਨਾ ਦੋ ਮਹੀਨੇ ਤਾਂ ਸੇਵਾ ਭਾਲਦੀ ਆ ਬੱਚੀ।
ਹਾਂ, ਹਜੇ ਬੱਚਾ ਹੈਗਾ ਇਹ। ਹਾਂ ਹਾਂ, ਸਾਂਭ ਲੈ, 1.5 ਮਹੀਨਾ ਹੀਟ ਚ ਸੀ ਕੱਲ ਵੱਛੀ ਇਹ। ਹਾਂ ਡਾਕਟਰ, ਜੋੜੇ ਦਾ ਕੁਛ ਕਰਾ ਲੇ, ਸਾਢੇ ਬਾਈ ਬਾਈ ਹਜ਼ਾਰ ਦਾ ਜੋੜਾ ਦੇ ਦੂੰਗਾ।
ਕੀ ਮੁੱਲ ਆ ਵੈਸੇ ਜਾਇਜ਼ ਜਿਆਦਾ? ਠੀਕ ਆ ਬਾਈ,
ਆ ਸਾਢੇ ਬਾਈ ਬਾਈ ਨੂੰ ਵੱਛੀ ਦੇ ਦੂੰਗਾ।
ਓਕੇ ਬਾਈ।
ਹਾਂ
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 22,500 ਦੀ ਬੱਚੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਮੁੱਲ ਕਰਾ ਲਾ ਕੱਲੀ ਦਾ 25 25 ਕਰਾ ਲਾ।
ਓਕੇ ਬਾਈ,
ਇਹ ਵੀ ਸਾਢੇ ਬਾਈ ਹਜ਼ਾਰ ਦੀ ਵੱਛੀ ਦੇ ਦੂੰ, ਸਾਢੇ ਬਾਈ ਹਜ਼ਾਰ ਦਾ ਬੱਚਾ ਦੇ ਦੂੰ।
ਠੀਕ ਆ ਬਾਈ। ਇਹਦੀ ਉਮਰ ਐਸਟੀਮੇਟ ਜੀ?
ਇਹ ਵੀ ਸੇਮ ਹੀ ਆ।
ਝੋਲੀ ਇੱਕ ਨੰਬਰ ਹੈ ਨਾ, ਚਾਰ ਥਣ, ਕੱਲਾ ਕੱਲਾ ਥਣ।
ਹਾਂ ਹਾਂ ਡਾਕਟਰ, ਗੁਲਾਬੀ ਥਣ ਡਾਕਟਰ ਸਾਰੇ
ਗੁਲਾਬੀ ਥਣ, ਕੱਦ ਚੰਗਾ ਹਨਾ।
ਥਣ ਬਹੁਤ ਵਧੀਆ ਲੱਗਾ, ਕੋਈ ਛੋਟਾ ਮੋਟਾ ਜਿਹਾ ਥਣ ਨਹੀਂ ਲੱਗਿਆ ਇਹਨਾਂ ਦੇ ਤੇ। ਇਹ ਤੁਰ ਪੈਂਦੀ, ਉਹ ਤਲੈਰੇ ਦੀ ਔਲ ਮੰਨਦੀ ਆ।
ਕਿਆ ਬਾਤ ਆ, ਸਹੀ ਗੱਲ ਆ ਬਾਈ। ਲੈ ਤੋਰਾ ਚੈੱਕ ਕਰਿਓ, ਕੱਦ ਚੰਗਾ, ਪੁੜਾ ਫੜਾ ਬਹੁਤ ਚੰਗਾ।
ਹੂੰ ਦੇਖ, ਹੂੰ ਆਹ ਚੀਜ਼ਾਂ ਭਾਲਦੀਆਂ ਇਹ ਬੰਨੀਆਂ ਵਾਂਗਾਂ ਦਾ।
ਲੈ ਪੂਰੀ ਮਸਤੀ ਕਰਦੀ ਆ ਕਿ ਨਹੀਂ?
ਅਜੇ ਤਾਂ ਗੱਲ ਕਰ ਗਿੱਲੀਆਂ ਨਾ ਇਹ।
ਖੁਰਾਕ ਖਾਧੀ ਵੀ ਆ।
ਨਹੀਂ
ਤੋਰਾ ਤੂਰਾ ਇੱਕ ਨੰਬਰ, ਫੁੱਲ ਬਰੀਡ ਬਾਈ। ਕਿਆ ਬਾਤ ਆ ਬਾਈ, ਪੁੜਾ ਫੜਾ ਦੇ ਕਿੰਨਾ ਚੰਗਾ ਕਿ ਨਹੀਂ ਕਰਮ ਵਾਲੀ ਦਾ।
ਹੂੰ ਹੂੰ ਪੂਰਾ ਵਧੀਆ ਡਾਕਟਰ। ਨਹੀਂ
ਫੇਸ ਦੀ ਬਿਊਟੀ ਦੇਖ।
ਹੂੰ
ਕਿੰਨਾ ਕੁ ਰਿਕਾਰਡ ਆ ਵੈਸੇ ਦੀ ਮਾਂ ਦਾ?
ਕੁਛ ਨਹੀਂ ਪਤਾ ਡਾਕਟਰ ਆਪਾਂ ਨੂੰ, ਐਵੇਂ ਕਹਿ ਦਈਏ ਰਿਕਾਰਡ ਰਿਕੂਡ ਦਾ ਤਾਂ ਯਾਰ।
ਓਕੇ ਬਾਈ।
ਹਾਂ
ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਮੁੱਲ 25,000, 22,500 ਦੀ ਇਹ ਵੱਛੀ ਦੇ ਦਾਂਗੇ।
ਮੁੱਲ 25,000, 22,500 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ, ਮੂੰਹ ਮੱਥਾ ਦਿਖਾ ਦੇ, ਦੇਖ ਡਾਕਟਰ ਦੇਖ।
ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਫੇਸ ਫੂਸ ਬੜਾ ਪਿਆਰਾ ਹਨਾ, ਕਿਆ ਬਾਤ ਆ ਬਾਈ, ਬਰੀਡ ਬਹੁਤ ਆ ਵੈੜ ਤੇ।
ਹਾਂ, ਦੋਨੇ ਬੱਚੀਆਂ ਤੋਂ ਡਾਕਟਰ ਥੋੜਾ ਜਿਹਾ ਵੱਧ ਡਰਦੀ, ਖੁੱਲੀ ਛੱਡੀ ਵੀ ਸੀ ਉਹਦਾ, ਇਹ ਉਹ ਬੰਨੀ ਵੀ ਸੀਗੀ।
ਠੀਕ ਆ ਬਾਈ।
ਹਾਂ
ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ ਕਰਮ ਵਾਲੀ।
ਦੇਖ ਆਹ ਚੀਜ਼ਾਂ ਭਾਲਦੀਆਂ ਇਹ ਟੱਪਣ ਟਪਾਉਣਾ।
ਬਾਕੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਹੂੰ
ਜੋੜਾ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ ਜੋੜੇ ਚੋਂ, 22,500 ਰੁਪਏ ਕੱਲੀ ਕੱਲੀ ਦਾ ਮੁੱਲ ਆ, ਮਾਨਤਾਨ ਹੋ ਜਾਊਗਾ ਮੌਕੇ ਤੇ, ਕੋਈ ਚੱਕਰ ਨਹੀਂ।
ਹੂੰ ਹੈ ਜਮਾ ਜੋੜਾ ਇੱਕੋ ਜਿਹੀ ਹੈ, ਚਾਰ ਚਾਰ ਥਣ ਆ ਜਮਾ। ਦੇਖ ਆਹ ਡਰਦੀ ਵਾਲਾ ਬਸ ਕੱਲਾ ਉਪਰਾ ਕਰਦੇ ਕੱਲਾ ਧਲਿਆਰੇ ਦਾ, ਹੋਰ ਕੁਛ ਵੀ ਨਹੀਂ।
ਠੀਕ ਆ ਬਾਈ।
ਥਣ ਇਹਦੇ ਵੀ ਚਾਰ ਆ ਦੇ ਦੇਖ।
ਸਹੀ ਗੱਲ ਆ, ਚਾਰ ਥਣ ਝੋਲੀ ਇੱਕ ਨੰਬਰ ਆ ਬਾਈ, ਗਰੰਟੀ ਹੋਊ ਯਾਰ।
ਹਾਂ ਜਮਾ ਹਾਂ ਚੀਜ਼ ਦੀ ਕੋਈ ਘਰੋਂ ਮੋੜ ਦੇਵੇ ਸ਼ੱਕ ਦੀ।
ਅੱਗੇ ਆ ਗਈ ਬੈੜ,
ਇਹ ਡਾਕਟਰ ਤੀਜਾ ਸੂਆ ਗਾ।
ਕਿੰਨੇ ਦਿਨ ਲਊਗੀ?
ਡਾਕਟਰ ਹਜੇ ਲੈ ਜੂ ਨਾ ਵਾਲਾ 15 ਕੁ ਦਿਨ।
15 ਕੁ ਦਿਨ।
ਹਾਂ ਡਾਕਟਰ ਉਹ ਤਾਂ ਕਹਿੰਦੇ ਵੀ 18-19 ਕਿਲੋ ਚੋਇਆ ਵਾ, ਵੀ ਬਾਕੀ ਸੇਵਾ ਸਿਰ ਤੇ ਐਵੇਂ ਕਹਿੰਦੇ ਆਪਾਂ ਝੂਠ ਨਹੀਂ ਮਾਰਦੇ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ? ਸਹੀ ਗੱਲ ਆ ਬਾਈ।
ਤੀਜਾ ਸੂਆ ਸੂੰਦੀ ਆ।
ਫੇਸ ਬੜਾ ਪਿਆਰਾ ਹਨਾ, ਕਿਆ ਵਾ।
ਹਾਂ ਕੂਨੀ ਕੁਛ ਵੀ ਨਹੀਂ ਕਹਿੰਦੀ। ਲੈ ਲੈ ਡਾਕਟਰ ਥਣ ਦਿਖਾ ਦੇ, ਲੈ ਦੇਖ ਇਧਰ,
ਲੈ ਜਿਵੇਂ ਮਰਜ਼ੀ ਗੱਬਣ ਥੱਲੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ
ਦੇਖ ਇਧਰ, ਮੋਟਾ ਮੋਟਾ ਮੈਸਾਂ ਵਾਲਾ ਥਣ ਦੇਖ ਲੈ, ਦੇਖ ਲੈ ਦੇਖ।
ਥਣ ਬਹੁਤ ਚੰਗਾ ਲੱਗਿਆ। ਕਿਆ ਬਾਤ ਆ ਬਾਈ, ਇੱਕ ਨੰਬਰ ਥਣ ਲੱਗਿਆ।
ਬਾਕੀ ਆ ਦੇਖ ਝੋਲੀ ਲੈ, ਇੰਨੀ ਖਾਲੀ ਪਈ ਆ, ਲੈ ਲੈ ਲੈ, ਵਾਲੀ ਢਿੱਲ ਪਈ ਆ ਇਹ ਤਾਂ, ਲੈ ਕੁਛ ਵੀ ਨਹੀਂ ਕਹਿੰਦੀ, ਲੈ ਮੈਂ ਫਿਰਦਾ ਲੈ।
ਕੱਲੀ ਕੱਚੀ ਕੱਚੀ ਆ। ਬਹੁਤ ਢਿੱਲ ਪਈ ਆ ਹਨਾ, ਬੋਲਾ ਬਣਨਾ ਯਾਰ ਬੈੜ ਨੂੰ। ਜਿੱਦੇ ਤਿਆਰ ਹੋ ਗਈ ਦੱਸੂ ਬੈੜ।
ਹਾਂ ਕੂਨੀ ਬਹੁਤ ਆ ਯਾਰ ਡਾਕਟਰ, ਹੋਰ ਨਹੀਂ
ਖੋਲ ਦੇ ਮਾੜੀ ਤੋੜ ਕੇ ਰੱਖ। ਪੁੜਾ ਪੜਾ ਦੇਖੋ, ਪਲੀ ਵੀ ਪੂਰੀ ਜਾਨ ਵਾਲੀ, ਲੱਸੀ ਲਾਵੀਂ ਨਹੀਂ।
ਪਲੀ ਵੀ ਆ ਡਾਕਟਰ ਖਰਾਕ ਤੇ, ਖੁੱਲੀ ਛੱਡੀ ਵੀ ਸੀ ਇਹ।
ਬਣੂ ਬਹੁਤ ਬੈੜ ਜਿੱਦੇ ਤਿਆਰ ਹੋ ਗਈ ਨਾ, ਢਿੱਲਾਂ ਢੁੱਲਾਂ ਜਿਹੀਆਂ ਸਾਰੀਆਂ ਕੱਢ ਲੈਣੀਆਂ।
ਹਾਂ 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 ਡਾਕਟਰ ਹਾਂ
ਬਾਕੀ ਫੈਂਟ ਫੁੱਲ ਆਊ ਇਹਦੀ, ਗਰਮੀ ਗੁਰਮੀ ਨਹੀਂ ਮੰਨਦੀ, ਤੋਹਫਾ ਹੀ ਆ।
ਹਾਂ ਹਾਂ
ਮੱਝ ਨਾਲ ਦਾ ਦੁੱਧ ਦੇ ਦੇਣਾ ਕਰਮ ਵਾਲੀ ਨੇ।
ਹੂੰ
ਲੈ
ਬਸ ਪਤਾ।
ਆਏ ਮੱਲਾਂ ਵਰਗੀ ਪਈ ਆ ਕਿ ਨਹੀਂ?
ਹਾਂ ਹਾਂ ਡਾਕਟਰ ਆੜਤੀਆਂ ਦੇ ਸਰਾਣੇ ਵਰਗੀ ਪਈ ਆ।
ਸਹੀ ਗੱਲ ਆ ਬਾਈ।
ਹਾਂ ਉਹ ਕੁਛ ਨਹੀਂ ਕਹਿੰਦੀ। ਲੈ ਡਾਕਟਰ ਫੇਰ ਬਹਿ ਜਾ ਥੱਲੇ, ਲੈ ਲੈ ਜਮੀ ਲੈ ਫੇਰ ਬੈਠਾ ਰਹਿ, ਚੱਕਰ ਹੀ ਨਹੀਂ ਕੋਈ ਇਹਨੂੰ ਤਾਂ ਵਿਚਾਰੀ ਨੂੰ।
ਲੈ ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ। ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਡਾਕਟਰ ਮੁੱਲ ਇਹਦਾ 76,000 ਕਰ ਦਾਂਗੇ ਡਾਕਟਰ।
ਮਾਨਤਾਨ ਹੋ ਜੂ। ਠੀਕ ਆ ਬਾਈ, 76,000 ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ।
ਹਾਂ
ਜਮਾਂ ਜਾਇਜ਼ ਮੁੱਲ ਆ, ਬਰੀਡ ਬਹੁਤ ਆ ਬੈੜ ਤੇ।
ਹੂੰ ਖੜਨੀ ਖੁੜਨੀ ਦਿਖਾ ਦੇ, ਦੇਖ ਡਾਕਟਰ ਦੇਖ
ਬਾਹਲੀ ਪਲੀ ਵੀ ਆ ਨਾ।
ਬਾਹਲੀ ਪਲੀ ਕੁਛ ਵੀ ਨਹੀਂ ਕਹਿੰਦੀ ਯਾਰ। ਲੈ ਡਾਕਟਰ ਕੁਛ ਤਾਂ ਕਹੇ ਬੈੜਾ ਜਮੀ ਮਾੜੀ ਮੋਟੀ ਕੁਛ ਵੀ ਨਹੀਂ ਕਹਿੰਦੀ ਯਾਰ।
ਸੁਭਾਅ ਤਾਂ ਬਾਹਲਾ ਠੰਡਾ ਕੰਮ।
ਲੈ ਢਿੱਲਾਂ ਢੁੱਲਾ ਲੈ
ਸਹੀ ਗੱਲ,
ਲੈ ਇੰਨੀਆਂ ਢਿੱਲਾਂ ਪਈਆਂ।
ਕਿਆ ਬਾਤ ਹੈ। ਬਾਕੀ ਮੁੱਲ ਜਾਇਜ਼ ਆ ਬਈ, ਥਣ ਬਹੁਤ ਚੰਗਾ, ਮੱਝ ਨਾਲ ਦਾ ਹੀ ਥਣ ਲੱਗਿਆ, ਮੱਝ ਨਾਲ ਦਾ ਹੀ ਦੁੱਧ ਦੇ ਦੂ।
ਹੂੰ
ਫੈਂਟ ਫੂਟ ਤਾਂ ਕਰਮ ਦੀ ਫੁੱਲ ਆ, ਬਾਹਲੀ ਢਿੱਲ ਪਈ ਆ ਹਜੇ।
ਹੂੰ ਦੇਖ ਡਾਕਟਰ ਲੈ ਲੈ।
ਬੜਾ ਪਿਆਰਾ ਹਨਾ ਫੇਸ ਫੂਸ।
ਹਾਂ।
ਕਿਆ।
ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ, ਇੰਨੀ ਕੁੰਨੀ ਬੈਠ ਨਹੀਂ ਮਿਲਦੀ ਨਹੀਂ, ਲੱਤਾਂ ਥੋੜਾ ਚਲਾ ਜਾਂਦੀ ਲੈ। ਕਰਦਾ ਰਿਹਾ ਥੱਲੇ ਯਾਰ, ਕਿਵੇਂ ਮਰਜ਼ੀ ਲੈ ਜੱਫੀਆਂ ਪਾਈ ਫਿਰ ਇਹਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ ਬਈ, ਤਿੰਨੇ ਹੀ ਸਿਰੇ ਦੇ ਆ। ਕਿਸੇ ਵੀਰ ਨੂੰ ਕੋਈ ਵੀ ਨਗ
ਆਓ ਦੋਨਾਂ ਦੇ ਚਾਰ ਚਾਰ ਥਣ ਆ। ਕੱਲੀ ਕੱਲੀ ਦਾ ਮੁੱਲ 25 ਆ, 22,500 ਨੂੰ ਬੱਚਾ ਦੇ ਦਾਂਗੇ।
ਠੀਕ ਆ ਬਾਈ।
ਇਹਦਾ ਮੁੱਲ 76,000 ਰੁਪਿਆ ਆ। ਤੀਜਾ ਸੂਆ ਸੂੰਦੀ ਡਾਕਟਰ, 15 ਦਿਨਾਂ ਦੀ ਕੱਚੀ ਆ, ਬਾਕੀ ਸਮਾਰ ਕੇ ਫਿਰ ਦਿਖਾ ਦੇ ਲੈ, ਇੰਨੀ ਢਿੱਲ ਪਈ ਆ ਲੈ।
ਸਹੀ ਗੱਲ ਆ ਬਾਈ।
ਲੈ।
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 ਬਾਹਲੀ ਢਿੱਲ ਪਈ ਆ, ਹਜੇ ਤਾਂ ਬਣੂ ਬਹੁਤ।
ਕੁਛ ਵੀ ਨਹੀਂ। ਹਾਂ ਯਾਰ ਲੈ ਡਾਕਟਰ ਲੈ ਖਿੱਚੀ ਫਿਰ ਇਹਦਾ ਦੁੱਧ ਵੀ ਮੈਂ ਸਾਲ ਤੋਂ ਨਾਲ ਦਾ ਸੰਘਣਾ ਇਹਦਾ ਦੇਖ।
ਸਹੀ ਆ ਬਾਈ,
ਬਾਕੀ ਚੌੜੀ ਦੇਖ ਇੱਥੋਂ। ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ। ਬੱਚੀ ਦਾ ਵੀ ਲੈ ਇੰਨੀ ਕੂਨੀ ਲੈ, ਕੁਛ ਵੀ ਨਹੀਂ ਕਹਿੰਦੀ ਲੈ। ਕਰਦਾ ਲੈ, ਲੈ ਝੋਲੀ ਨੂੰ ਇਹਨੂੰ ਹੱਥ ਲਾ ਦੇ ਲੈ।
ਕਿਆ ਸਹੀ ਹੈ।
ਉਹ ਬੱਚੀ ਡਰਦੀ ਆ ਮੈਥੋਂ ਕੱਲੀ। ਹੂੰ।